ਵੀਰੋ, ਕਿਸਾਨੀ ਸੰਘਰਸ਼ ਦੌਰਾਨ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬਣੇ ਚਿੰਤਾਜਨਕ ਹਾਲਾਤਾਂ ਨੇ ਤੇ ਨੌਜਵਾਨ ਕਿਸਾਨ ਸ਼ੁਭਕਰਮਨ ਦੀ ਮੌਤ ਨੇ ਦਿਲ ਨੂੰ ਝੰਜੋੜ ਕੇ ਰੱਖਤਾ ਹੈ। ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਕਿਸਾਨ ਵੀਰ ਸੁੱਖੀ ਸਾਂਦੀ ਆਪਣਾ ਸੰਘਰਸ਼ ਜਿੱਤ ਕੇ ਵਾਪਸ ਮੁੜਨ। ਪਰ ਅੱਜ ਸਵਾਲ ਤਾਂ ਪੰਜਾਬ ਸਰਕਾਰ ਦੇ ਦੋਹਰੇ ਚਿਹਰੇ ਦੇ ਉੱਤੇ ਵੀ। ਜਿਸ ਤਰੀਕੇ ਹਰਿਆਣਾ ਦੀ ਸਰਕਾਰ ਸ਼ੰਭੂ ਤੇ ਖਨੌਰੀ ਬਾਰਡਰ ਤੇ ਪੰਜਾਬ ਦੀ ਧਰਤੀ ਤੇ ਖੜੇ ਕਿਸਾਨਾਂ ਤੇ ਅੰਨ੍ਹਾ ਤਸ਼ੱਦਦ ਕਰ ਰਹੀ ਹੈ ਤੇ ਪੰਜਾਬ ਪੁਲਿਸ ਵੱਲੋਂ ਕੋਈ ਜਵਾਬੀ ਕਾਰਵਾਈ ਨਹੀਂ। ਤੇ ਮੈਂ ਹੁਣੀ-ਹੁਣੀ ਖਬਰ ਪੜ੍ਹ ਰਿਹਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਮੁੱਖ ਮੰਤਰੀ ਸਾਹਿਬ, ਇਹ ਸਮਾਂ ਆਪਣੀ ਸੁਰੱਖਿਆ ਵਧਾਉਣ ਦਾ ਹੈ ਕਿ ਜਿਹੜੇ ਬਾਰਡਰ ਤੇ ਕਿਸਾਨ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, ਉਹਨਾਂ ਦਾ ਸੁਰੱਖਿਆ ਕਵਚ ਬਣਨ ਦਾ? ਮੈਂ ਸਵਾਲ ਕਰਦਾ ਕਿ ਹਰਿਆਣਾ ਦੀ ਸਰਕਾਰ, ਹਰਿਆਣਾ ਦੀ ਪੁਲਿਸ ਅੱਥਰੂ ਗੈਸ ਦੇ ਗੋਲੇ, ਹੋਰ ਰਬੜ ਜਿਹੜੇ ਬੁਲਟ ਹੈ, ਉਹ ਪੰਜਾਬ ਦੀ ਧਰਤੀ ਤੇ ਖੜੇ ਕਿਸਾਨਾਂ ਦੇ ਮਾਰ ਰਹੀ ਹੈ। ਕੀ ਪੰਜਾਬ ਪੁਲਿਸ ਕੱਲੀ ਮੂਕ ਦਰਸ਼ਕ ਬਣੀ ਹੋਈ ਹੈ? ਕੋਈ ਕਾਰਵਾਈ ਪੰਜਾਬ ਪੁਲਿਸ ਵੱਲੋਂ ਕੀਤੀ ਗਈ? ਜਿਹੜਾ ਅੱਜ ਇੱਕ ਕਿਸਾਨ ਸ਼ਹੀਦ ਹੋ ਗਿਆ, ਕੀ ਤਿੰਨ ਸੌ ਦੋ ਦਾ ਪਰਚਾ ਪੰਜਾਬ ਦੇ ਵਿੱਚ ਹਰਿਆਣਾ ਪੁਲਿਸ ਦੇ ਖਿਲਾਫ ਦਰਜ ਕੀਤਾ ਜਾਊਗਾ ਕਿ ਤੁਹਾਡੀ ਇੱਕ ਲੁਕਵੀਂ ਖੇਡ ਦੋਨੋਂ ਸੂਬਿਆਂ ਦੀ ਮਿਲ ਕੇ ਕਿਸਾਨਾਂ ਦੇ ਖਿਲਾਫ ਹੈ? ਇਸ ਗੱਲ ਦਾ ਜਵਾਬ ਦਿਓ। ਕਿਉਂ ਨਹੀਂ ਪੰਜਾਬ ਦੀ ਪੁਲਿਸ ਅੱਗੇ ਖੜੀ ਹੁੰਦੀ ਤੇ ਕਿਸਾਨਾਂ ਦਾ ਸੁਰੱਖਿਆ ਕਵਚ ਬਣਦੀ? ਅਗਰ ਤੁਸੀਂ ਕਿਸਾਨਾਂ ਦੇ ਨਾਲ ਸਹਿਮਤ ਹੋ ਤਾਂ ਤੁਹਾਡੀ ਪੁਲਿਸ ਬਾਰਡਰ ਤੇ ਅੱਗੇ ਖੜੀ ਹੋਵੇ, ਉਹ ਤੋਂ ਪਿੱਛੇ ਕਿਸਾਨ ਖੜੇ ਹੋਣ ਤੇ ਤੁਸੀਂ ਉਹਨਾਂ ਨੂੰ ਸੇਫ ਪੈਸੇਜ ਦਿੱਲੀ ਤੱਕ ਦਿਵਾਓ, ਫਿਰ ਅਸੀਂ ਮੰਨਾਂਗੇ ਕਿ ਪੰਜਾਬ ਦੀ ਸਰਕਾਰ ਕਿਸਾਨਾਂ ਨਾਲ ਸਹਿਮਤ ਹੈ। ਇਹ ਜਿਹੜਾ ਦੋਗਲਾ ਸਟੈਂਡ ਤੁਸੀਂ ਕੇਂਦਰ ਤੇ ਹਰਿਆਣਾ ਦੀ ਸਰਕਾਰ ਨਾਲ ਮਿਲ ਕੇ ਖੇਡ ਰਹੇ ਹੋ, ਇਹ ਅੱਜ ਲੋਕਾਂ ਦੇ ਸਾਹਮਣੇ ਮੁੱਖ ਮੰਤਰੀ ਭਗਵੰਤ ਮਾਨ ਦਾ ਚਿਹਰਾ ਨੰਗਾ ਹੋ ਗਿਆ।